ਆਪਾਂ ਘਰ ਦੇ ਵਿੱਚ ਬਣਾਵਾਂਗੇ ਜੀ ਗੋਭੀ ਵਾਲੇ ਪਕੌੜੇ, ਤੇ ਇਸ ਨੂੰ ਬਣਾਉਣ ਦਾ ਤਰੀਕਾ ਬਹੁਤ ਹੀ ਸੌਖਾ ਹੈ ਤੇ ਇਸ ਤਰ੍ਹਾਂ ਬਣਾਏ ਪਕੌੜੇ ਬਣਦੇ ਵੀ ਬਹੁਤ ਹੀ ਡਿਲੀਸ਼ੀਅਸ ਹੈ। ਇਸ ਦੇ ਲਈ ਆਪਾਂ ਇੱਕ ਮੀਡੀਅਮ ਸਾਈਜ਼ ਦਾ ਗੋਭੀ ਦਾ ਫੁੱਲ ਲਿਆ ਵਾ ਤੇ ਇਹਦੇ ਆਪਾਂ ਡੰਡਲ ਜਿਹੜੇ ਆ ਉਹ ਕੱਟ ਦਿਆਂਗੇ ਤੇ ਫੁੱਲ ਜਿਹੜੇ ਆ ਉਹ ਲੈ ਲਵਾਂਗੇ। ਇਹਦੀ ਡੰਡੀ ਵੀ ਆਪਾਂ ਬਹੁਤ ਵੱਡੀ ਨਹੀਂ ਰੱਖੀ, ਤੁਸੀਂ ਚਾਹੋ ਤਾਂ ਵੱਡੀ ਡੰਡੀ ਵੀ ਰੱਖ ਸਕਦੇ ਹੋ। ਤੇ ਇਹਨਾਂ ਨੂੰ ਆਪਾਂ ਦੋ ਹਿੱਸਿਆਂ ਦੇ ਵਿੱਚ ਕੱਟਿਆ ਵਾ। ਹੁਣ ਆਪਾਂ ਇੱਕ ਪੈਨ ਦੇ ਵਿੱਚ ਪਾਣੀ ਗਰਮ ਹੋਣ ਦੇ ਲਈ ਰੱਖ ਦਿੱਤਾ। ਇਹਦੇ ਵਿੱਚ ਨਮਕ ਤੇ ਹਲਦੀ ਜਿਹੜੀ ਆ ਉਹ ਐਡ ਕੀਤੀ ਹੈ ਤੇ ਪਾਣੀ ਨੂੰ ਆਪਾਂ ਬੋਇਲ ਹੋਣ ਦੇਣਾ ਵਾ। ਜਿਵੇਂ ਹੀ ਪਾਣੀ ਜਿਹੜਾ ਸਾਡਾ ਬੋਇਲ ਹੋਣਾ ਸ਼ੁਰੂ ਹੋ ਜਾਂਦਾ ਵਾ, ਅਸੀਂ ਇਸ ਦੇ ਵਿੱਚ ਕੱਟੇ ਹੋਏ ਗੋਭੀ ਦੇ ਫੁੱਲ ਜਿਹੜੇ ਆ ਉਹ ਐਡ ਕਰ ਦਿਆਂਗੇ। ਗੋਭੀ ਦੇ ਫੁੱਲ ਐਡ ਕਰ ਦੇਣੇ ਆ ਤੇ ਗੈਸ ਦੀ ਫਲੇਮ ਨੂੰ ਆਪਾਂ ਬੰਦ ਕਰ ਦੇਣਾ, ਕਿਉਂਕਿ ਗੋਭੀ ਨੂੰ ਅਸੀਂ ਉਬਾਲਣਾ ਨਹੀਂ ਹੈ। ਇਸ ਦੇ ਪਾਣੀ ਦੇ ਵਿੱਚ, ਨਮਕ ਤੇ ਹਲਦੀ ਵਾਲੇ ਪਾਣੀ ਦੇ ਵਿੱਚ ਇਹਨੂੰ ਥੋੜੀ ਦੇਰ ਪਈ ਰਹਿਣ ਦੇਣਾ ਵਾ, ਦਸ ਤੋਂ ਪੰਦਰਾਂ ਮਿੰਟ। ਤੇ ਇਹਦੇ ਨਾਲ ਗੋਭੀ ਦੇ ਵਿੱਚ ਜੇ ਕੋਈ ਕੀਟਾਣੂ ਵਗੈਰਾ ਹੋਣਗੇ ਉਹ ਵੀ ਖਤਮ ਹੋ ਜਾਏਗਾ ਤੇ ਗੋਭੀ ਥੋੜੀ ਸੌਫਟ ਹੋ ਜਾਏਗੀ। ਉਨੀ ਦੇਰ ਤੱਕ ਅਸੀਂ ਵੇਸਣ ਦਾ ਇੱਕ ਘੋਲ ਬਣਾ ਕੇ ਰੱਖਾਂਗੇ। ਇੱਕ ਕੌਲੀ ਆਪਾਂ ਵੇਸਣ ਦੀ ਲਈ ਹੈ। ਇਹਦੇ ਵਿੱਚ ਸਭ ਤੋਂ ਪਹਿਲਾਂ ਅਜਵਾਇਨ ਪਾ ਦਿੱਤੀ ਹੈ। ਅਜਵਾਇਨ ਗੋਭੀ ਦੇ ਪਕੌੜਿਆਂ ਦੇ ਵਿੱਚ ਜ਼ਰੂਰ ਬਣਾਓ। ਵੈਸੇ ਵੀ ਜਦੋਂ ਤੁਸੀਂ ਵੇਸਣ ਦੀ ਕੋਈ ਵੀ ਡਿਸ਼ ਬਣਾਉਂਦੇ ਹੋ, ਉਹਦੇ ਵਿੱਚ ਅਜਵਾਇਨ ਜ਼ਰੂਰ ਵਰਤੋ। ਤੇ ਇਹਦੇ ਵਿੱਚ ਨਮਕ ਤੇ ਹਲਦੀ ਤੇ ਮਿਰਚ ਇਹ ਤੁਸੀਂ ਸਵਾਦ ਅਨੁਸਾਰ ਐਡ ਕਰ ਦੇਣਾ। ਪਹਿਲਾਂ ਆਪਾਂ ਡਰਾਈ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਡਰਾਈ ਚੀਜ਼ਾਂ ਨੂੰ ਮਿਕਸ ਕਰਨ ਦੇ ਬਾਅਦ ਫਿਰ ਅਸੀਂ ਇਹਦੇ ਵਿੱਚ ਨਾਰਮਲ ਰੂਮ ਟੈਂਪਰੇਚਰ ਦੇ ਪਾਣੀ ਨੂੰ ਐਡ ਕਰਕੇ ਇਹਦਾ ਇੱਕ ਘੋਲ ਬਣਾਉਣਾ ਵਾ। ਬੇਸਨ ਦੇ ਵਿੱਚ ਇੱਕਦਮ ਕਾਫੀ ਜ਼ਿਆਦਾ ਪਾਣੀ ਐਡ ਨਹੀਂ ਕਰਨਾ, ਆਪਾਂ ਥੋੜਾ ਥੋੜਾ ਕਰਕੇ ਪਾਣੀ ਇਸ ਦੇ ਵਿੱਚ ਐਡ ਕਰਦੇ ਜਾਵਾਂਗੇ। ਇਹਦੇ ਨਾਲ ਇਹਦੇ ਵਿੱਚ ਗੰਢਾਂ ਨਹੀਂ ਬਣਦੀਆਂ, ਲੰਪਸ ਨਹੀਂ ਬਣਦੇਗੇ। ਇਸ ਘੋਲ ਨੂੰ ਵੀ ਅਸੀਂ ਪੰਦਰਾਂ ਤੋਂ ਵੀਹ ਮਿੰਟ ਲਈ ਪਿਆ ਰਹਿਣ ਦੇਣਾ ਵਾ, ਕਿਉਂਕਿ ਬੇਸਨ ਜਿਹੜਾ ਏ ਉਹਦੀ ਨੇਚਰ ਫੁੱਲਣ ਦੀ ਹੁੰਦੀ ਹੈ, ਤਾਂ ਇਸ ਨੂੰ ਅਸੀਂ ਫੁੱਲਣ ਦੇ ਲਈ ਛੱਡ ਦਿਆਂਗੇ। ਕੜਾਈ ਦੇ ਵਿੱਚ ਆਪਾਂ ਧਨੀਏ ਦੇ ਬੀਜ, ਜੀਰਾ ਤੇ ਕਾਲੀ ਮਿਰਚ ਲਈ ਹੈ। ਇੱਥੇ ਜੇਕਰ ਤੁਸੀਂ ਹੋਰ ਮਸਾਲੇ ਐਡ ਕਰਨਾ ਚਾਹੋ ਤਾਂ ਕਰ ਸਕਦੇ ਹੋ। ਇਹਨਾਂ ਨੂੰ ਆਪਾਂ ਰੋਸਟ ਕਰਕੇ ਦਰਦਰਾ ਜਿਹਾ ਕੁੱਟ ਲੈਣਾ ਵਾ। ਨਾਲ ਹੀ ਇਸ ਦੇ ਵਿੱਚ ਅਸੀਂ ਇੱਥੇ ਜੀ ਮੂੰਗਫਲੀ ਐਡ ਕੀਤੀ ਹੈ। ਤੁਸੀਂ ਚਾਹੋ ਤਾਂ ਇੱਥੇ ਨਾਲ ਤਿਲ ਵੀ ਪਾ ਸਕਦੇ ਹੋ, ਉਹਦੇ ਨਾਲ ਵੀ ਇਹਦਾ ਟੇਸਟ ਬਹੁਤ ਵਧੀਆ ਆਉਂਦਾ ਹੈ। ਇਸ ਮਸਾਲੇ ਨੂੰ ਅਸੀਂ ਦਰਦਰਾ ਜਿਹਾ ਕੁੱਟ ਲਿਆ। ਜਿਹੜੀ ਗੋਭੀ ਅਸੀਂ ਭਿਉਂ ਕੇ ਰੱਖੀ ਸੀ ਉਹਨੂੰ ਅਸੀਂ ਪਾਣੀ ਦੇ ਵਿੱਚੋਂ ਕੱਢ ਲਿਆ ਵਾ ਤੇ ਇਸ ਦੇ ਉੱਪਰ ਜਿਹੜਾ ਅਸੀਂ ਇਹ ਮਸਾਲਾ ਬਣਾਇਆ ਵਾ ਧਨੀਏ ਦਾ, ਜੀਰੇ ਦਾ, ਮੂੰਗਫਲੀ ਦਾ, ਇਹ ਵਾਲਾ ਐਡ ਕਰ ਦਿਆਂਗੇ। ਨਾਲ ਹੀ ਕੁਝ ਹੋਰ ਮਸਾਲੇ ਐਡ ਕਰਾਂਗੇ। ਇੱਕ ਚਮਚ ਦੇ ਕਰੀਬ ਇਹਦੇ ਵਿੱਚ ਅਸੀਂ ਕੌਰਨ ਫਲੋਰ ਪਾਇਆ। ਤੁਸੀਂ ਕੌਰਨ ਫਲੋਰ, ਕੌਰਨ ਸਟਾਰਚ ਕੁਝ ਵੀ ਐਡ ਕਰ ਸਕਦੇ ਹੋ। ਤੇ ਨਮਕ ਤੇ ਮਿਰਚ ਤੇ ਹਲਦੀ, ਇਹ ਮਸਾਲੇ ਤਿੰਨੇ ਸੇਮ ਉਹੀ ਅਸੀਂ ਇਸ ਦੇ ਵਿੱਚ ਐਡ ਕਰ ਦੇਵਾਂਗੇ। ਹਲਦੀ ਇਸ ਨੂੰ ਕਲਰ ਦੇਣ ਦੇ ਲਈ ਐਡ ਕੀਤੀ ਆ, ਨਮਕ ਮਿਰਚ ਜਿਹੜਾ ਉਹ ਟੇਸਟ ਦੇਣ ਲਈ। ਇਹਨਾਂ ਸਾਰੀਆਂ ਚੀਜ਼ਾਂ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਵਾ ਤਾਂ ਕਿ ਜਿਹੜਾ ਇਹ ਮਸਾਲਾ ਵਾ ਇਹ ਗੋਭੀ ਦੇ ਫੁੱਲ ਦੇ ਉੱਪਰ ਇਹਦੀ ਕੋਟਿੰਗ ਹੋ ਜਾਵੇ। ਇਸ ਦੇ ਨਾਲ ਕੀ ਹੁੰਦਾ ਹੈ ਕਿ ਗੋਭੀ ਜਿਹੜੀ ਆ ਉਹ ਸਾਨੂੰ ਫਿੱਕੀ ਫਿੱਕੀ ਨਹੀਂ ਲੱਗੂਗੀ ਅੰਦਰ ਤੋਂ।
ਤੁਸੀਂ ਚਾਹੋ ਤਾਂ ਇੱਥੇ ਇਹ ਡਰਾਈ ਮਸਾਲੇ ਜਿਹੜੇ ਆ ਉਹ ਹੋਰ ਵੀ ਜ਼ਿਆਦਾ ਐਡ ਕਰ ਸਕਦੇ ਹੋ, ਆਪਣੇ ਟੇਸਟ ਦੇ ਅਕੋਰਡਿੰਗਲੀ ਤੁਸੀਂ ਇਹਨਾਂ ਨੂੰ ਵੱਧ ਜਾਂ ਘੱਟ ਕਰ ਸਕਦੇ ਹੋ। ਹੁਣ ਇਹ ਮਸਾਲੇ ਇਸੇ ਤਰ੍ਹਾਂ ਹੀ ਬਣੇ ਰਹਿਣ, ਜਦੋਂ ਅਸੀਂ ਇਹਨਾਂ ਨੂੰ ਤੇਲ ਦੇ ਵਿੱਚ ਫਰਾਈ ਕਰੀਏ ਤਾਂ ਮਸਾਲੇ ਸਾਡੇ ਜਿਹੜੇ ਆ ਉਹ ਖਿੰਡਣ ਨਾ, ਇਸ ਲਈ ਅਸੀਂ ਇਸ ਦੇ ਉੱਪਰ ਥੋੜਾ ਜਿਹਾ ਬੇਸਨ ਐਡ ਕਰਾਂਗੇ ਤੇ ਇਹਨੂੰ ਮਿਕਸ ਕਰ ਲਾਂਗੇ। ਇਹਦੇ ਨਾਲ ਕੀ ਹੋਏਗਾ ਕਿ ਮਸਾਲਿਆਂ ਦੀ ਜਿਹੜੀ ਕੋਟਿੰਗ ਆ ਇਹਦੇ ਉੱਪਰ ਚੰਗੀ ਤਰ੍ਹਾਂ ਚਿਪਕ ਜਾਏਗੀ। ਤੇ ਇਸ ਤਰ੍ਹਾਂ ਇਹ ਸਾਰੇ ਚੀਜ਼ਾਂ ਰੈਡੀ ਹੋ ਗਈਆਂ। ਇੱਧਰ ਜਿਹੜਾ ਸਾਡਾ ਬੇਸਨ ਸੀ ਉਹ ਪਹਿਲਾਂ ਨਾਲੋਂ ਫੁੱਲ ਗਿਆ ਵਾ ਤੇ ਇਹਦੇ ਵਿੱਚ ਅਸੀਂ ਥੋੜਾ ਜਿਹਾ ਬੇਕਿੰਗ ਪਾਊਡਰ ਜਾਂ ਬੇਕਿੰਗ ਸੋਡਾ ਕੋਈ ਵੀ ਤੁਸੀਂ ਚੀਜ਼ ਐਡ ਕਰ ਸਕਦੇ ਹੋ। ਇਹਦੇ ਨਾਲ ਤੁਹਾਡੇ ਪਕੌੜੇ ਥੋੜੇ ਕ੍ਰਿਸਪੀ ਬਣਦੇ ਆ ਤੇ ਵਧੀਆ ਬਣਦੇ ਆ। ਤੇ ਇੱਥੇ ਤੁਸੀਂ ਚਾਹੋ ਤਾਂ ਇੱਕ ਚਮਚ ਗਰਮ ਤੇਲ ਦਾ ਐਡ ਕਰੋ, ਉਹਦੇ ਨਾਲ ਵੀ ਪਕੌੜੇ ਬਹੁਤ ਕ੍ਰਿਸਪੀ ਬਣਦੇ ਆ। ਫਿਰ ਅਸੀਂ ਗੋਭੀ ਨੂੰ ਇਸ ਦੇ ਨਾਲ ਇਸ ਦੇ ਉੱਪਰ ਬੇਸਨ ਦੀ ਕੋਟਿੰਗ ਕਰਦੇ ਤੇਲ ਦੇ ਵਿੱਚ ਫਰਾਈ ਕਰ ਲਵਾਂਗੇ। ਉੱਪਰ ਉੱਪਰ ਤੁਹਾਨੂੰ ਇਸ ਨੂੰ ਕੋਟ ਕਰਨ ਦੀ ਜ਼ਰੂਰਤ ਹੈ, ਡੰਡੀ ਤੱਕ ਆਪਣੇ ਆਪ ਬੇਸਨ ਜਿਹੜਾ ਹੈ ਉਹ ਪਹੁੰਚ ਜਾਏਗਾ। ਇਸ ਤਰ੍ਹਾਂ ਸਾਰਿਆਂ ਨੂੰ ਅਸੀਂ ਕੋਟ ਕਰਕੇ ਤੇਲ ਦੇ ਵਿੱਚ ਫਰਾਈ ਕਰ ਲੈਣਾ ਵਾ। ਤੁਸੀਂ ਦੇਖ ਸਕਦੇ ਹੋ ਕਿੰਨੇ ਵਧੀਆ ਫੁੱਲ ਗਿਆ। ਇਹਨਾਂ ਨੂੰ ਫਰਾਈ ਕਰਨ ਲੱਗਿਆਂ ਕਾਹਲੀ ਨਹੀਂ ਕਰਨੀ ਗੀ, ਦੋ ਤੋਂ ਤਿੰਨ ਮਿੰਟ ਦਾ ਟਾਈਮ ਲੱਗ ਜਾਏਗਾ ਤਾਂ ਕਿ ਗੋਭੀ ਵੀ ਅੰਦਰ ਤੋਂ ਚੰਗੀ ਤਰ੍ਹਾਂ ਬਣ ਜਾਵੇ ਤੇ ਉੱਪਰੋਂ ਵੀ ਇਹ ਵੇਸਣ ਜਿਹੜਾ ਏ ਉਹ ਕੱਚਾ ਨਾ ਰਵੇ। ਇਸ ਤਰ੍ਹਾਂ ਅਸੀਂ ਇਹਨਾਂ ਨੂੰ ਸਾਰੇ ਪਕੌੜਿਆਂ ਨੂੰ ਫਰਾਈ ਕਰ ਲਾਂਗੇ। ਤੁਸੀਂ ਦੇਖ ਸਕਦੇ ਹੋ ਇਹਨਾਂ ਦਾ ਕਲਰ ਤੇ ਇਹਨਾਂ ਦਾ ਟੈਕਸਚਰ ਤੇ ਇੱਕ ਫੁੱਲ ਕੇ ਇਹਨਾਂ ਦਾ ਸਾਈਜ਼ ਵੀ ਕਿੰਨਾ ਵੱਡਾ ਹੋ ਗਿਆ ਵਾ। ਸਾਰੇ ਜਿਹੜੇ ਪਕੌੜੇ ਆ ਇਸ ਤਰ੍ਹਾਂ ਅਸੀਂ ਬਣਾ ਲਏ ਆ। ਇਹਨਾਂ ਨੂੰ ਤੁਸੀਂ ਗ੍ਰੀਨ ਸੌਸ ਨਾਲ ਜਾਂ ਇਮਲੀ ਦੀ ਸੌਸ ਨਾਲ ਜਾਂ ਦੂਸਰੀ ਚਟਨੀ ਦੇ ਨਾਲ ਸਰਵ ਕਰ ਸਕਦੇ ਹੋ। ਸਰਵ ਕਰਨ ਤੋਂ ਪਹਿਲਾਂ ਇਸ ਦੇ ਉੱਪਰ ਅਸੀਂ ਚਾਟ ਮਸਾਲਾ ਐਡ ਕਰਾਂਗੇ। ਇਸ ਦੇ ਨਾਲ ਇਹਦਾ ਜਿਹੜਾ ਟੇਸਟ ਆ ਹੋਰ ਵੀ ਜ਼ਿਆਦਾ ਵਧੀਆ ਆਉਂਦਾ ਵਾ। ਇਹ ਗੋਭੀ ਦੇ ਪਕੌੜਿਆਂ ਦੇ ਉੱਪਰ ਦੀ ਚਾਟ ਮਸਾਲਾ ਜ਼ਰੂਰ ਐਡ ਕਰਿਓ। ਤੇ ਇਸ ਤਰ੍ਹਾਂ ਮੈਂ ਇਸ ਨੂੰ ਸੌਸ ਦੇ ਨਾਲ ਸਰਵ ਕੀਤਾ ਵਾ, ਤੁਸੀਂ ਇਮਲੀ ਦੀ ਚਟਨੀ ਦੇ ਨਾਲ ਵੀ ਸਰਵ ਕਰ ਸਕਦੇ ਹੋ। ਬਹੁਤ ਹੀ ਡਿਲੀਸ਼ੀਅਸ ਜਿਹੇ ਗੋਭੀ ਦੇ ਪਕੌੜੇ ਸਾਡੇ ਬਣ ਕੇ ਰੈਡੀ ਹੋ ਗਏ ਆ। ਤੁਸੀਂ ਵੀ ਇਸ ਤਰ੍ਹਾਂ ਬਣਾਓ, ਬਹੁਤ ਹੀ ਸੌਖਾ ਤਰੀਕਾ ਹੈ ਤੇ ਬਹੁਤ ਹੀ ਡਿਲੀਸ਼ੀਅਸ ਬਣਦੇ ਆ ਤੇ ਬਣਾਉਣ ਨੂੰ ਟਾਈਮ ਬਹੁਤ ਘੱਟ ਲੱਗਦਾ। ਉਮੀਦ ਕਰਦੇ ਹਾਂ ਜੀ ਵੀਡੀਓ ਪਸੰਦ ਆਏਗੀ। ਲਾਈਕ, ਸ਼ੇਅਰ, ਕਮੈਂਟ ਕਰਨਾ ਬਿਲਕੁਲ ਨਾ ਭੁੱਲਣਾ। Thank you.